ਇਹ ਜਿਹੜੀ ਸੇਵਾ ਹੈ, ਇਹ ਗੁਰੂ ਮਹਾਰਾਜ ਬਰਕਤ ਪਾਉਂਦਾ ਹੈ। ਜੇ ਗੁਰੂ ਮਹਾਰਾਜ ਸਾਨੂੰ ਕੁਝ ਦਿੰਦਾ ਹੈ ਤਾਂ ਹੀ ਆਪਾਂ ਲਾ ਸਕਦੇ ਹਾਂ। ਜੇ ਸਾਨੂੰ ਇਹ ਨਾ ਦੇਵੇ, ਅਸੀਂ ਵੀ ਕਿੱਥੋਂ ਲਾਵਾਂਗੇ? ਅੱਜ ਇੱਥੇ ਖਾਸੀ ਕਲਾਂ ਸਾਡੀ ਵੱਡੀ ਭੈਣ ਸੀ ਦਵਿੰਦਰ ਕੌਰ ਗਰੇਵਾਲ, ਉਹ ਚਲੇ ਗਏ, ਸਾਡੇ ਕੋਲ ਕਾਫੀ ਚਿਰ ਰਹੇ ਸੀ।
ਵੱਡੇ ਵਪਾਰੀ ਵੀ ਹੋ, ਆਖਰ ਕਿਸਾਨ ਵੀ ਹੋ, ਕਿਉਂ ਨਹੀਂ ਸਰਕਾਰ ਦੇਣਾ ਚਾਹੁੰਦੀ ਪੂਰੇ ਦੇਸ਼ ਦਾ? ਕਿਉਂਕਿ ਹੱਕ ਤਾਂ ਪੂਰਾ ਦੇਸ਼ ਦੇ ਉੱਤੇ ਸਾਰੇ ਕਿਸਾਨਾਂ ਦਾ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਿਉਂ ਨਹੀਂ ਦੇਣਾ ਚਾਹੁੰਦੀ?
ਔਖੀ ਜ਼ਿੰਦਗੀ ਹੈ ਤਾਂ ਕਿਸਾਨ ਦੀ ਹੈ, ਔਰ ਫਾਈਨੈਂਸ਼ਲੀ ਵੀ ਜੇ ਸਭ ਤੋਂ ਵੱਧ ਔਖਾ ਹੈ ਤਾਂ ਕਿਸਾਨ ਹੈ। ਇਹ ਐਗਜ਼ਾਮਪਲ ਹੈ ਸਾਡੇ ਲਈ ਇੱਕ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਕਿੰਨਾ ਕੁ ਮਿਹਨਤੀ ਹੈ, ਕਿੰਨਾ ਕੁ ਹਿੰਮਤੀ ਹੈ, ਕਿੰਨੇ ਕੁ ਸ਼ੌਕ ਨਾਲ ਖੇਤੀ ਕਰਦਾ ਹੈ। ਦੁਨੀਆ ਦੇ ਵਿੱਚ ਕੋਈ ਵੀ ਬੰਦਾ ਖੇਤੀ ਕਰਕੇ ਸ਼ੌਕ ਨਾਲ ਨਹੀਂ ਕਰਦਾ, ਇੱਕ ਪੰਜਾਬੀ ਹੈ ਜਿਹੜਾ ਸ਼ੌਕ ਨਾਲ ਖੇਤੀ ਕਰਦਾ।
ਜਿਹੜਾ ਤੁਹਾਡਾ ਧੜਾ ਸੀ ਸ਼੍ਰੋਮਣੀ ਅਕਾਲੀ ਦਲ ਤੇ ਆ ਜਾਂਦੇ, ਉਹ ਮੰਗ ਕਰਦਾ ਸੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦੇਣ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਕਮੇਟੀ ਨਵੀਂ ਬਣ ਗਈ, ਹੁਣ ਤੁਹਾਡਾ ਧੜਾ ਸੰਤੁਸ਼ਟ ਹੈ? ਮਾਘੀ ਮੇਲੇ ਤੇ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਵਾਰਸ ਪੰਜਾਬ ਦੇ, ਲੱਗਦਾ ਪੰਜਾਬ ਹਿੱਤ 'ਚ ਹੈ?
ਜੇ ਪ੍ਰਧਾਨ ਬਾਕੀ ਪਾਰਟੀ ਨੂੰ ਪ੍ਰਧਾਨ ਬਦਲਦੇ ਨੇ, ਕਿਸੇ 2 ਸਾਲ ਰਹਿੰਦਾ, ਕਿਸੇ 4 ਸਾਲ ਰਹਿੰਦਾ, ਕਿਸੇ 5 ਸਾਲ ਰਹਿੰਦਾ, ਜੇ ਉਹ ਤੋਂ ਬਾਅਦ ਬਦਲ ਕੇ ਨਵਾਂ ਪ੍ਰਧਾਨ ਵੀ ਆ ਜਾਏ ਤਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ। ਐਵੇਂ ਪਤਾ ਨਹੀਂ ਕਿਉਂ ਇੰਨਾ ਲਾਲਚ ਦੀ ਗੱਲ ਕਹਿ ਲਈਏ ਆਪਾਂ, ਕੁਝ ਵੀ ਕਹਿ ਲਈਏ।
ਅਤੇ ਜਿਹੜੇ ਕੱਟੜ ਵਿਰੋਧੀ ਨੇ ਕਾਂਗਰਸ ਵਾਲੇ ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਵੱਡਾ ਹੋਣਾ ਚਾਹੀਦਾ, ਸੁਰਜੀਤ ਹੋਣਾ ਚਾਹੀਦਾ, ਪਰ ਕਹਿੰਦੇ ਸੁਖਬੀਰ ਬਾਦਲ ਦੀ ਅਗਵਾਈ 'ਚ ਹੋ ਹੀ ਨਹੀਂ ਸਕਦਾ।
ਇਹ ਲੜਾਈਆਂ ਲੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ ਨੇ, ਅੱਜ ਤੱਕ ਜਿੰਨੀਆਂ ਵੀ ਲੜੀਆਂ ਨੇ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ, ਕਿਸੇ ਵੀ ਪਾਰਟੀ ਨੇ ਲੜਾਈ ਨਹੀਂ ਲੜੀ ਜਿੰਨੀ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ। ਅੱਜ ਘਰੇ ਬੈਠ ਜਾ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਮੈਂ ਇਲੈਕਸ਼ਨ ਜਿੱਤ ਜਾ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਮੈਂ ਇਲੈਕਸ਼ਨ ਹਾਰ ਜਾ ਮੈਨੂੰ ਤਾਂ ਨਹੀਂ ਫਰਕ ਪੈਂਦਾ, ਮੈਂ ਮੰਤਰੀ ਬਣ ਜਾ ਤਾਂ ਫਰਕ ਨਹੀਂ ਪੈਂਦਾ। ਮੈਂ ਤਾਂ ਉਸ ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਚਾਹੁੰਦਾ ਕਿ ਉਹਦੀ ਮਿਹਰ ਹੋਣੀ ਚਾਹੀਦੀ ਹੈ।
ਦੀਆਂ ਰੂਹਾਂ ਤੇ ਭਾਵੇਂ ਪਹਿਲਾਂ ਅੰਦੋਲਨ ਚੱਲਿਆ, ਭਾਵੇਂ ਖਨੌਰੀ ਬਾਰਡਰ ਤੇ ਅੰਦੋਲਨ ਚੱਲਿਆ, ਜਿਹੜਾ ਰੱਖੜਾ ਪਰਿਵਾਰ ਹੈ ਸੇਵਾ ਲਈ ਹਮੇਸ਼ਾ ਜਿਹੜੀ ਮੋਹਰੀ ਕਤਾਰ ਦੇ ਵਿੱਚ ਹੁੰਦਾ। ਭਾਵੇਂ ਤੁਸੀਂ ਦੇਖਿਆ ਸੀ ਜਦੋਂ ਪਹਿਲੇ ਕਿਸਾਨ ਅੰਦੋਲਨ ਚੱਲਿਆ ਸੀ, ਜਿਹਦੇ ਵਿੱਚ ਰੱਖੜਾ ਪਰਿਵਾਰ ਵੱਲੋਂ ਲੰਮਾ ਸਮਾਂ ਲੰਗਰ ਲਾਇਆ ਗਿਆ ਸੀ, ਤਾਂ ਉਹਦੇ ਵਿੱਚ ਜਿਹੜੇ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੇ ਉਹਨਾਂ ਨੂੰ ਏਅਰਪੋਰਟ ਤੋਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਰੋਕਿਆ ਵੀ ਸੀ। ਅੱਜ ਫੇਰ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਬਕਾ ਮੰਤਰੀ ਖਾਸੀ ਕਲਾਂ ਦੇ ਵਿੱਚ ਪਹੁੰਚੇ, ਆਪਣੇ ਪਰਿਵਾਰਕ ਇੱਕ ਦੁਖਦਾਈ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦੇ ਹਾਂ ਕਿ ਅਕਸਰ ਹਮੇਸ਼ਾ ਸੇਵਾ ਦੇ ਲਈ ਮੋਹਰੀ ਹੁੰਦੇ, ਅੱਜ ਕਿੱਦਾਂ ਦੇਖ ਰਹੇ ਹੋ ਰੱਖੜਾ ਸਾਹਿਬ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, thank you ਜੀ।
ਕਿਸਾਨੀ ਅੰਦੋਲਨ 'ਚ ਵੀ ਤੁਸੀਂ ਸੇਵਾ ਦੇ ਵਿੱਚ ਮੋਹਰੀ ਹੁੰਦੇ ਹੋ, ਹਮੇਸ਼ਾ ਸੇਵਾ ਦੇ ਵਿੱਚ ਮੋਹਰੀ ਹੁੰਦੇ ਹੋ, ਕਿਵੇਂ ਅੱਜ ਵੀ ਖਾਸੀ ਕਲਾਂ ਦੇ ਵਿੱਚ ਪਹੁੰਚੇ ਹੋ?
ਦੇਖੋ, ਇਹ ਜਿਹੜੀ ਸੇਵਾ ਹੈ ਇਹ ਗੁਰੂ ਮਹਾਰਾਜ ਬਰਕਤ ਪਾਉਂਦਾ ਹੈ। ਜੇ ਗੁਰੂ ਮਹਾਰਾਜ ਸਾਨੂੰ ਕੁਝ ਦਿੰਦਾ ਹੈ ਤਾਂ ਹੀ ਆਪਾਂ ਲਾ ਸਕਦੇ ਹਾਂ, ਜੇ ਸਾਨੂੰ ਇਹ ਨਾ ਦੇਵੇ ਅਸੀਂ ਵੀ ਕਿੱਥੋਂ ਲਾਵਾਂਗੇ? ਇਹ ਸੋ ਗੁਰੂ ਮਹਾਰਾਜ ਦੇ ਦਿੱਤੇ ਹੋਏ ਦੇ ਵਿੱਚੋਂ ਕੁਛ ਨਾ ਕੁਛ ਇਹ ਡਿਊਟੀ ਬਣਦਾ ਹੈ। ਗੁਰੂ ਨਾਨਕ ਦੇਵ ਜੀ ਸਾਡਾ 20 ਰੁਪਏ ਦੀ FDR ਕਰਾ ਕੇ ਵਾਗੇ ਨੇ, ਜਿਹੜੀ ਮੁੱਕੀ ਨਹੀਂ ਰਹੀ।
ਸੋ ਉਹਦੇ ਨਾਲ ਸਾਨੂੰ ਸਜ਼ਾ ਵੀ ਭੁਗਤਣੀ ਪਈ। ਪਤਾ ਵੀ ਬ੍ਰਦਰ ਨੇ ਮੇਰੇ ਨੂੰ ਏਅਰਪੋਰਟ ਤੋਂ ਵਾਪਸ ਵੀ ਮੋੜਤਾ ਸੀਗਾ, ਪਰ ਫਿਰ ਉਹਨਾਂ ਨੂੰ ਸਰਕਾਰ ਨੂੰ ਬੁਲਾਉਣਾ ਪਿਆ। ਸੋ ਅੱਜ ਇੱਥੇ ਖਾਂਸੀ ਕਲਾਂ ਸਾਡੀ ਵੱਡੀ ਭੈਣ ਸੀ ਦਵਿੰਦਰ ਕੌਰ ਗਰੇਵਾਲ, ਉਹ ਚਲੇ ਗਏ। ਸਾਡੇ ਕੋਲ ਕਾਫੀ ਚਿਰ ਰਹੇ ਸੀ ਤੇ ਹਮੇਸ਼ਾ ਹੀ ਉਹਨਾਂ ਦੇ ਉਹ ਰਿਹਾ ਤੇ ਇੱਥੇ ਅੱਜ ਉਹਨਾਂ ਦੇ ਭੋਗ ਤੇ ਆਏ ਸੀਗੇ।
ਜਿਹੜਾ ਕਿਸਾਨੀ ਅੰਦੋਲਨ ਹੈ ਉਹ ਕਹਿੰਦੇ ਦੂਜਾ ਸ਼ੁਰੂ ਹੋ ਰਿਹਾ, ਸਾਰੇ ਜਿਹੜੇ ਕਿਸਾਨ ਨੇਤਾ ਨੇ ਇਕੱਠੇ ਹੋ ਰਹੇ ਨੇ, ਇਹਨੂੰ ਅੰਦੋਲਨ ਨੂੰ ਦੇਖਦੇ ਕਿਵੇਂ ਹੁਣ ਤੁਸੀਂ?
ਦੇਖੋ, ਇਹ ਤਾਂ ਦੇਖਣਾ ਤਾਂ ਖੈਰ ਉਹਨਾਂ ਨੇ ਕੀ ਕਰਨਾ। ਮੈਂ ਹੁਣ ਵੀ ਜਾ ਕੇ ਆਇਆ। ਹੁਣ ਮੈਂ ਗਿਆ ਸੀ, ਠੰਡ ਕਾਫੀ ਸੀ। ਉਹਨੇ ਮੈਨੂੰ ਕਿਹਾ ਸੀ ਵੀ ਸਾਨੂੰ ਇੱਥੇ ਕੰਬਲ ਚਾਹੀਦੇ ਨੇ ਤੇ ਸਾਨੂੰ ਗੱਦੇ ਚਾਹੀਦੇ, ਸਾਡੇ ਕੋਲ ਘਾਟ ਹੈ ਬਹੁਤ ਜ਼ਿਆਦਾ। ਫਿਰ ਉਹ ਮੈਂ ਭੇਜਤੇ ਸੀਗੇ। ਮੈਂ ਹੋਰ ਵੀ ਕਹਿ ਕੇ ਆਇਆ ਸੀ ਵੀ ਜਿਹੜੀ ਚੀਜ਼ ਦੀ ਲੋੜ ਹੋਵੇ ਤੇ ਗੁਰੂ ਦੀ ਬਖਸ਼ਿਸ਼ ਹੈ, ਜੋ ਤੁਸੀਂ ਕਹੋਗੇ ਉਹ ਐਜ it is, ਤੁਹਾਨੂੰ ਕੋਈ ਲਿਮਟ ਨਹੀਂ, ਕੋਈ ਹੋਰ ਨਹੀਂ, ਜੋ ਤੁਸੀਂ ਕਹੋਗੇ ਜਿਵੇਂ ਕਰੋਗੇ ਅਸੀਂ ਪੂਰੀ ਕਰਕੇ ਦੇਵਾਂਗੇ।
ਪਰ ਜਿਹੜੇ ਭਾਜਪਾ ਦੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦਾ ਵੱਡਾ ਬਿਆਨ ਆਇਆ, ਕਹਿੰਦੇ ਜੇ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੇਤੀ ਤਾਂ ਪੂਰੇ ਦੇਸ਼ ਦੇ ਅੰਦਰ ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਜਾਊਗਾ।
ਦੇਖੋ, ਇਹ ਤਾਂ ਆਪੋ ਆਪਣੀ ਸੋਚ ਹੈ, ਉਹ ਇਹ ਸੋਚ ਰੱਖਦੇ ਨੇ, ਪਰ ਇਹ ਵੀ ਗੱਲ ਹੈ ਕਿ ਉਹ ਪੰਜਾਬ ਨੂੰ ਤੇ ਹਰਿਆਣੇ ਨੂੰ ਤਾਂ ਸਭ ਕੁਝ ਦੇਣ ਨੂੰ ਤਿਆਰ ਨੇ, ਪਰ ਸਾਰੇ ਹਿੰਦੁਸਤਾਨ 'ਚ ਕਹਿੰਦੇ ਦੇਣੀ ਇੰਪੋਸੀਬਲ ਹੈ। ਇਹ ਪਤਾ ਨਹੀਂ ਹੁਣ ਸਰਕਾਰ ਦਾ ਜਿਹੜਾ ਬਾਇਓਡਾਟਾ ਹੈ ਕੀ ਹੈ ਕੀ ਨਹੀਂ, ਕਿਵੇਂ ਹੋ ਸਕਦਾ ਹੈ। ਮੈਂ ਵੀ ਗੱਲ ਕੀਤੀ ਸੀ, ਕਿਉਂਕਿ ਪਿੱਛੇ ਜੇ ਮੇਰੀ ਵੀ ਗੱਲ ਹੋਈ ਸੀ ਕਿ ਵੀ ਪੰਜਾਬ ਦੇ ਲਈ ਤਾਂ ਉਹ ਕੁਝ ਵੀ ਕਰਨ ਨੂੰ ਤਿਆਰ ਨੇ, ਪਰ ਸਾਰੇ ਹਿੰਦੁਸਤਾਨ ਦੇ ਲਈ ਨਹੀਂ।
ਤੁਸੀਂ ਇੱਕ ਵੱਡੇ ਵਪਾਰੀ ਵੀ ਹੋ, ਆਖਰ ਕਿਸਾਨ ਵੀ ਹੋ, ਕਿਉਂ ਨਹੀਂ ਸਰਕਾਰ ਦੇਣਾ ਚਾਹੁੰਦੀ ਪੂਰੇ ਦੇਸ਼ ਦਾ? ਕਿਉਂਕਿ ਹੱਕ ਤਾਂ ਪੂਰਾ ਦੇਸ਼ ਦੇ ਉੱਤੇ ਸਾਰੇ ਕਿਸਾਨਾਂ ਦਾ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਿਉਂ ਨਹੀਂ ਦੇਣਾ ਚਾਹੁੰਦੇ?
ਦੇਖੋ, ਕਿਸਾਨ ਨਾਲ ਨਾ ਬਹੁਤ ਘੱਟ ਲੋਕ ਖੜਦੇ ਨੇ। ਕਿਸਾਨਾਂ ਦੀ ਮਿਹਨਤ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਵਪਾਰ ਕਰਨਾ ਬੜਾ ਸੌਖਾ ਹੈ, ਬਾਕੀ ਕੰਮ ਕਰਨੇ ਬੜੇ ਸੌਖੇ ਨੇ। ਜਿਹੜੀ ਖੇਤੀ ਹੈ ਇਹ ਤਾਂ ਸੱਪਾਂ ਦੇ ਸਿਰੀ ਦੇ ਕੇ ਨਾ ਕਰਨੀ ਪੈਂਦੀ ਹੈ, ਪਤਾ ਨਹੀਂ ਕਿੱਥੇ ਕੀ ਹੋਵੇ, ਦਿਨ ਰਾਤ ਕਰਨੀ ਪੈਂਦੀ ਹੈ। ਬਿਜਲੀ ਦਿਨ ਚ ਆਉਂਦੀ ਹੈ, ਰਾਤ ਨੂੰ ਆਉਂਦੀ ਹੈ। ਜਿਹੜੇ ਬੰਦਿਆਂ ਨੇ ਕਰਕੇ ਦੇਖੀ ਹੈ, ਮੈਂ ਤਾਂ ਖੇਤੀ ਖੁਦ ਕੀਤੀ ਹੈ, ਗੁੱਡਣਾ ਵੱਢਣਾ ਮੋਟਰਾਂ ਚਲਾਉਣੀਆਂ ਸਾਰਾ ਕੁਝ ਆਪਣੇ ਹੱਥੀਂ ਕੀਤਾ ਹੈ। ਤੇ ਜੇ ਸਭ ਤੋਂ ਔਖੀ ਜ਼ਿੰਦਗੀ ਹੈ ਤਾਂ ਕਿਸਾਨ ਦੀ ਹੈ, ਔਰ ਫਾਈਨੈਂਸ਼ਲੀ ਵੀ ਜੇ ਸਭ ਤੋਂ ਵੱਧ ਔਖਾ ਹੈ ਤਾਂ ਕਿਸਾਨ ਹੈ। ਸੋ ਇਹਦੇ ਕੰਨੀ ਦੇਖਣਾ, ਕਿਸੇ ਟਾਈਮ ਦੇ ਵਿੱਚ ਤਾਂ ਅਸੀਂ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਉਂਦੇ ਸੀ। ਕਿਉਂ ਲਾਉਂਦੇ ਸੀ? ਜਦੋਂ ਸਾਡੀ ਬਾਹਰ ਦੀ ਲੜਾਈ ਹੋਈ ਹੈ, ਅਸੀਂ ਬਹੁਤ ਪਿੱਛੇ ਰਹਿ ਗਏ ਸੀ ਚਾਈਨਾ ਦੇ ਤੋਂ, ਤੇ ਉਧਰੋਂ ਸਾਡੇ ਕੋਲ ਖਾਣ ਨੂੰ ਵੀ ਕੁਝ ਨਹੀਂ ਸੀ। 65 ਦੀ ਲੜਾਈ ਦੇ ਵਿੱਚ ਜਦੋਂ ਮੈਕਸੀਕਨ ਕਣਕ ਹੋਈ ਹੈ ਤਾਂ ਪੰਜਾਬ ਆਲਿਆਂ ਨੇ ਇੰਨੀ ਪੈਦਾਵਾਰ ਕੀਤੀ ਸੀ ਕਿ ਵੀ ਅਸੀਂ ਉਹ ਲੜਾਈ ਲੜ ਸਕਿਆ, ਪੈਂਟਿੰਗ ਤੋੜ ਸਕਿਆ, ਨਹੀਂ ਤਾਂ ਅਸੀਂ ਅਮਰੀਕਾ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਸੀ ਝਾਕ ਸਕਦੇ। ਸੋ ਮੈਨੂੰ ਜਿਹੜਾ ਪਤਾ ਲੱਗਿਆ ਕਿ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਆਪਣੇ ਪੈਨ ਨਾਲ ਲਿਖ ਕੇ ਗਿਆ ਸੀ ਕਿ ਪੰਜਾਬ ਦੀ ਕਦੇ ਵੀ ਐਮਐਸਪੀ ਖਤਮ ਨਹੀਂ ਹੋਣੀ ਚਾਹੀਦੀ, ਕਿਉਂਕਿ ਉਦੋਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਹਫ਼ਤੇ ਦੇ ਵਿੱਚ ਸਾਨੂੰ ਇੱਕ ਦਿਨ ਵਰਤ ਰੱਖਣਾ ਚਾਹੀਦਾ ਤਾਂ ਸਾਡਾ ਗੁਜ਼ਾਰਾ ਹੋ ਸਕਦਾ ਹੈ, ਕਿਉਂਕਿ ਅਸੀਂ ਹੱਥ ਬੰਨ੍ਹ ਕੇ ਮਿੰਨਤਾਂ ਕਰਕੇ ਕਣਕ ਮੰਗਦੇ ਸੀਗੇ, ਪਰ ਪੰਜਾਬ ਨੇ ਇੰਨੀ ਮਿਹਨਤ ਕੀਤੀ, ਪੰਜਾਬ ਦੇ ਕਿਸਾਨ ਨੇ ਇੰਨੀ ਮਿਹਨਤ ਕੀਤੀ ਕਿ ਉਹ ਅੱਜ ਕਣਕ ਹੈ ਜਿਹੜੀ ਸਰਪਲਸ ਕਰਤੀ। ਇਕੱਲੀ ਕਣਕ ਹੀ ਨਹੀਂ ਕੀਤੀ, ਧਾਨ ਵੀ ਕਰਤਾ, ਹਰ ਫਸਲ ਜਿੰਨੀ ਪ੍ਰੋਡਕਸ਼ਨ ਸਾਡੀ ਹੈ। ਮੈਨੂੰ ਮੌਕਾ ਲੱਗਿਆ ਹੈ 80 ਦੇ ਵਿੱਚ, ਮੈਨੂੰ ਯੂਨੀਵਰਸਿਟੀ ਨੇ PhD ਨੇ ਭੇਜਿਆ ਸੀਗਾ ਅਮਰੀਕਾ ਦੇ ਵਿੱਚ ਐਕਸਚੇਂਜ ਪ੍ਰੋਗਰਾਮ ਦੇ ਵਿੱਚ। ਦੀਦਾਰ ਸਿੰਘ ਮੇਰਾ ਹੋਸਟ ਫਾਰਮਰ ਸੀ। ਜਿੰਨੀ ਅਸੀਂ ਪ੍ਰੋਡਕਸ਼ਨ ਲੈਂਦੇ ਹਾਂ, ਉਨੀ ਅਮਰੀਕਾ ਪ੍ਰੋਡਕਸ਼ਨ ਲੈਂਦੀ ਹੈ। ਅਮਰੀਕਾ ਸਭ ਤੋਂ ਵੱਧ ਨਹੀਂ ਪ੍ਰੋਡਕਸ਼ਨ ਲੈਂਦਾ, ਕਿਉਂਕਿ ਮਿਹਨਤੀ, ਜਿੰਨਾ ਮਿਹਨਤੀ ਪੰਜਾਬ ਦਾ ਜੱਟ ਹੈ, ਕਿਸਾਨ ਹੈ, ਉਹ ਦੁਨੀਆ 'ਚ ਕੋਈ ਹੈ ਨਹੀਂ। ਮੈਨੂੰ ਗੱਲ ਮੌਕਾ ਲੱਗਿਆ ਦੀਦਾਰ ਸਿੰਘ ਬੈਂਸ ਦੇ ਕਰਨ ਦਾ ਕਿ 1980 ਦੇ ਵਿੱਚ ਸਰਵੇ ਹੋਇਆ ਸੀ, ਪਤਾ ਲੱਗਿਆ ਵੀ ਦੀਦਾਰ ਸਿੰਘ ਬੈਂਸ ਦੁਨੀਆ ਦੇ ਵਿੱਚ ਐਜ ਏ ਇੰਡੀਵਿਜੂਅਲ ਪੀਚ ਲਾਉਣ ਦੇ ਵਿੱਚ ਇੱਕ ਨੰਬਰ ਤੇ ਆ। ਮੈਂ ਉਹਨੂੰ ਪੁੱਛਿਆ, ਬੈਂਸ ਸਾਹਿਬ, ਤੁਸੀਂ ਇੰਨੀ ਤਰੱਕੀ ਕਿਵੇਂ ਕੀਤੀ? ਉਹ ਮੈਨੂੰ ਹੱਸਣ ਲਾਇਆ, ਕਹਿੰਦਾ ਰੱਖੜਾ ਸਾਹਿਬ, ਇੱਥੋਂ ਤਾਂ 10ਵੀਂ ਪਾਸ ਨਹੀਂ ਹੋਈ ਤੇ ਬਾਰਡਰ ਰਾਤ ਨੂੰ ਕਰਕੇ ਕਈ ਰਾਤਾਂ ਲਾ ਕੇ ਅਸੀਂ ਕ੍ਰਾਸ ਕੀਤਾ, ਇੱਥੇ ਆ ਕੇ ਦਿਹਾੜੀਆਂ ਕਰਦੇ ਰਹੇ, 16-16 ਘੰਟੇ, ਮਤਲਬ 24-24 ਘੰਟੇ ਕੰਮ ਕਰਦੇ ਰਹੇ। ਮੈਂ ਹੱਸਣ ਲੱਗ ਗਿਆ ਉਹਨਾਂ ਨੂੰ ਕਿ 24 ਘੰਟੇ ਕਿਵੇਂ ਕੰਮ ਕਰਦੇ ਸੀ? ਕਹਿੰਦੇ ਵੀ ਦਿਨ 'ਚ 24 ਆਪਣਾ 12 ਘੰਟੇ ਟਮਾਟਰ ਤੋੜਦੇ ਸੀ, ਰਾਤ ਨੂੰ 12 ਘੰਟੇ ਖੇਤ ਨੂੰ ਪਾਣੀ ਲਾਉਂਦੇ ਸੀ, ਉਹਦੇ ਦਰਮਿਆਨ ਸੌਂ ਵੀ ਲੈਂਦੇ ਸੀਗੇ ਤੇ ਉਹਦੇ ਨਾਲ ਕੱਪੜੇ ਵੀ ਧੋ ਲੈਂਦੇ ਸੀਗੇ, ਆਪਣੀ ਪ੍ਰਸ਼ਾਦਾ ਪਾਣੀ ਵੀ ਤਿਆਰ ਕਰਦੇ ਸੀ। ਸੋ ਇਹ ਐਗਜ਼ਾਮਪਲ ਹੈ ਸਾਡੇ ਲਈ ਇੱਕ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਕਿੰਨਾ ਕੁ ਮਿਹਨਤੀ ਹੈ, ਕਿੰਨਾ ਕੁ ਹਿੰਮਤੀ ਹੈ, ਕਿੰਨੇ ਕੁ ਸ਼ੌਕ ਨਾਲ ਖੇਤੀ ਕਰਦਾ ਹੈ। ਦੁਨੀਆ ਦੇ ਵਿੱਚ ਕੋਈ ਵੀ ਬੰਦਾ ਖੇਤੀ ਕਰਕੇ ਸ਼ੌਕ ਨਾਲ ਨਹੀਂ ਕਰਦਾ, ਇੱਕ ਪੰਜਾਬੀ ਹੈ ਜਿਹੜਾ ਸ਼ੌਕ ਨਾਲ ਖੇਤੀ ਕਰਦਾ।
ਜਿਹੜਾ ਤੁਹਾਡਾ ਧੜਾ ਸੀ ਸ਼੍ਰੋਮਣੀ ਅਕਾਲੀ ਦਲ ਤੇ ਆ ਜਾਂਦੇ, ਉਹ ਮੰਗ ਕਰਦਾ ਸੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦੇਣ। ਉਹਨਾਂ ਨੇ ਅਸਤੀਫਾ ਦੇ ਦਿੱਤਾ, ਕਮੇਟੀ ਨਵੀਂ ਬਣ ਗਈ, ਹੁਣ ਤੁਹਾਡਾ ਧੜਾ ਸੰਤੁਸ਼ਟ ਹੈ?
ਦੇਖੋ, ਸਾਡੀ ਤਾਂ ਪਹਿਲਾਂ ਵੀ ਸੰਤੁਸ਼ਟੀ ਸੀ। ਸਭ ਤੋਂ ਵੱਡੀ ਗੱਲ, ਅਸੀਂ ਤਾਂ 4-5 ਸਾਲ ਪਹਿਲਾਂ ਵੀ ਕਹਿੰਦੇ ਰਹੇ ਹਾਂ ਉਹਨੂੰ ਕਿ ਵੀ ਆਪਾਂ ਗਲਤੀਆਂ ਕੀਤੀਆਂ ਨੇ, ਬਲੰਡਰ ਕੀਤੀਆਂ ਨੇ, ਆਪਣੀ ਸਰਕਾਰ ਨੇ ਕੀਤੀਆਂ ਨੇ, ਤੁਸੀਂ ਕੀਤੀਆਂ ਨੇ। ਆਪਾਂ ਜਾ ਕੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਅਖੰਡ ਪਾਠ ਸਾਹਿਬ ਕਰਵਾਏ, ਉੱਥੇ ਜਾ ਕੇ ਵੀ ਅਸੀਂ ਸੇਵਾ ਵੀ ਕੀਤੀ। ਤੇ ਜੋ ਅਸੀਂ ਇਹ ਸੇਵਾ ਕਰਦੇ ਹਾਂ, ਅਸੀਂ ਕਿਉਂ ਨਾ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਅਸੀਂ ਮਾਫੀ ਮੰਗ ਲਈਏ। ਪਰ ਉਦੋਂ ਉਹ ਗੱਲ ਤੇ ਆਈ ਨਹੀਂ। ਫਿਰ ਉਹਨੂੰ ਇਹ ਵੀ ਗੱਲ ਕਹੀ ਕਿ ਜੇ ਤੁਸੀਂ ਨਹੀਂ ਮਾਫੀ ਮੰਗਣੀ ਹੈ ਤਾਂ ਤੁਸੀਂ ਟੈਂਪਰੇਰੀ 6 ਮਹੀਨੇ ਖਾਤਰ, ਸਾਲ ਖਾਤਰ ਰਿਜ਼ਾਈਨ ਕਰ ਦਿਓ, ਉਹ ਤੋਂ ਬਾਅਦ ਤੁਹਾਡੇ ਗਲ 'ਚ ਹਾਰ ਪਾ ਦਿਆਂਗੇ। ਉਹ ਇਸ ਗੱਲ ਤੇ ਵੀ ਨਹੀਂ ਮੰਨੇ। ਦੇਖੋ, ਲੋਕਾਂ ਨੇ ਸਾਨੂੰ ਸਭ ਕੁਝ ਦਿੱਤਾ। 17 ਦੇ ਵਿੱਚ ਆ ਕੇ ਅਸੀਂ ਬੁਰੀ ਤਰ੍ਹਾਂ ਇਲੈਕਸ਼ਨ ਹਾਰ ਗਏ। ਸਾਧ ਸੁਖਦੇਵ ਸਿੰਘ ਢੀਂਡਸਾ ਨੇ ਉਦੋਂ ਕਿਹਾ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਛੱਡ ਦਿਓ, ਵੱਡੇ ਬਾਦਲ ਸਾਹਿਬ ਨੂੰ ਪ੍ਰਧਾਨ ਬਣਾ ਦਿੰਦੇ ਹਾਂ। ਪਰ ਉਹ ਵੀ ਇਸ ਗੱਲ ਤੇ ਨਹੀਂ ਮੰਨੇ ਹਨ। ਉਹ ਤੋਂ ਬਾਅਦ ਵੀ ਕਈ ਵਾਰੀ ਗੱਲ ਚੱਲਦੀ ਰਹੀ, ਲਗਾਤਾਰ ਗੱਲ ਚੱਲਦੀ ਰਹੀ। ਇਹ ਤਾਂ ਜਿਹੜਾ ਅਸੀਂ ਸਟੈਪ ਚੁੱਕਿਆ ਅਨਸਰਦੇ ਨੂੰ ਚੁੱਕਿਆ। ਜਿੰਨਾ ਮੇਰੇ ਕਲੋਜ਼ ਸੀਗੇ ਵੱਡੇ ਬਾਦਲ ਸਾਹਿਬ, ਸੁਖਬੀਰ ਬਾਦਲ, ਮੇਰਾ ਖਿਆਲ ਹੈ ਕਿਸੇ ਦੇ ਵੀ ਨਹੀਂ ਹੋਣੇ ਜਿੰਨੀ ਸਾਡੀ ਨੇੜਤਾ ਸੀ ਆਪਸ ਵਿੱਚ। ਪਰ ਮਨ ਦੇ ਵਿੱਚ ਇਹ ਵੀ ਸੀ ਵੀ ਘੱਟੋ ਘੱਟ ਗੁਰੂ ਤੋਂ ਬੇਮੁਖ ਨਹੀਂ ਹੋਣਾ ਚਾਹੀਦਾ। ਤੇ ਜਦੋਂ ਉੱਥੇ ਜਾ ਕੇ ਸੇਵਾ ਕਰ ਲਈ ਤੇ ਸਾਰੇ ਜਿੰਨਾ ਬੋਝ ਸੀ ਬੰਦ ਤੋਂ ਵਜਨ ਲਹਿ ਗਿਆ। ਪਰ ਸਾਨੂੰ ਉਹ ਸੇਵਾ ਇਨ ਬਿਨ ਮੰਨਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਸੀ ਸਾਨੂੰ ਕਿ ਇਹ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਨੇ ਰਿਜ਼ਾਈਨ ਕੀਤੇ ਨੇ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿ ਵੀ 3 ਦਿਨ ਦੇ ਵਿੱਚ ਵਿੱਚ ਰਿਜ਼ਾਈਨ ਐਕਸੈਪਟ ਕਰਾ ਕੇ ਸਾਡੇ ਕੋਲ ਭੇਜ ਦਿਓ। ਉਹ ਅਸੀਂ ਪਹਿਲਾਂ ਕਹਿਤਾ ਕਿ ਵੀ ਅਸੀਂ 20 ਤਰੀਕ ਤੱਕ ਸਾਨੂੰ ਟਾਈਮ ਦੇ ਦਿਓ।
ਫਿਰ ਅਸੀਂ ਕਹਤਾ ਵੀ 20 ਦਿਨ ਦਾ ਦੇ ਦਿਓ, 22 ਦਿਨ ਕਾ 22 ਤਰੀਕ ਤੱਕ ਕਰ ਦਿਓ। ਫਿਰ ਕਹਤਾ 15 ਦਿਨ ਹੋਰ ਦੇ ਦਿਓ, ਫਿਰ ਉਹ ਵੀ 15 ਦਿਨ ਲੰਘੇ। ਚਲੋ ਦੇਰ ਆਏ ਦਰੁਸਤ ਆਏ, ਫਿਰ ਵੀ ਉਹਨਾਂ ਨੇ ਰਿਜ਼ਾਈਨ ਦਿੱਤਾ, ਧੰਨਵਾਦ ਕਰਦੇ ਹਾਂ ਉਸ ਗੱਲ ਦਾ। ਦੂਜੀ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਜੋ ਜਥੇਦਾਰ ਸਾਹਿਬ ਨੇ ਸਾਨੂੰ ਕਿਹਾ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਉਸ ਦੀ ਕਮਾਂਡ ਥੱਲੇ ਆਪਾਂ ਮੈਂਬਰਸ਼ਿਪ ਕਰੀਏ, ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦੇਣਾ, ਉਹ ਫਿਰ ਵੀ ਪ੍ਰਧਾਨ ਅਸੀਂ ਉਹਨੂੰ ਬਣਾ ਦੇਣਾ ਹੈ, ਇਹੋ ਜਿਹੀ ਗੱਲ ਨਹੀਂ, ਪ੍ਰਧਾਨ ਅਸੀਂ ਫਿਰ ਵੀ ਉਹਨੂੰ ਬਣਾ ਦਾਂਗੇ, ਪਰ ਘੱਟੋ ਘੱਟ ਸਾਨੂੰ ਉਹ ਗੱਲ ਜ਼ਰੂਰ ਮੰਨਣੀ ਚਾਹੀਦੀ ਹੈ ਜੋ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਹੀ ਹੈ, ਉਹਦੇ ਉੱਤੇ ਸਾਨੂੰ ਫੁੱਲ ਚੜਾਉਣੇ ਚਾਹੀਦੇ ਨੇ, ਇਹ ਬੇਨਤੀ ਹੈ।
ਮਾਘੀ ਮੇਲੇ ਤੇ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਵਾਰਸ ਪੰਜਾਬ ਦੇ, ਲੱਗਦਾ ਪੰਜਾਬ ਹਿੱਤ 'ਚ ਹੈ?
ਦੇਖੋ, ਹਿੱਤ ਤਾਂ ਨਹੀਂ ਆਪਾਂ ਕਹਿ ਸਕਦੇ, ਅਕਾਲੀ ਦਲ ਚਾਹੀਦਾ ਤਾਂ ਇੱਕੋ ਹੀ ਹੈ, ਪਰ ਜਦੋਂ ਕਿਤੇ ਕਮੀਆਂ ਆ ਜਾਣ ਤਾਂ ਫਿਰ ਜਾ ਕੇ ਇਹ ਚੀਜ਼ਾਂ ਹੁੰਦੀਆਂ ਨੇ। ਪਹਿਲਾਂ ਮਾਨ ਸਾਹਿਬ ਨੇ ਬਣਾਇਆ ਸੀ, ਮਾਨ ਸਾਹਿਬ ਨੂੰ ਵੀ ਬਹੁਤ ਬੜਾ ਫਤਵਾ ਦਿੱਤਾ ਸੀ ਲੋਕਾਂ ਨੇ। ਉਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਵੀ ਬਹੁਤ ਵੱਡਾ ਫਤਵਾ ਦਿੱਤਾ ਹੈ, ਖਾਲਸਾ ਜੀ ਨੂੰ ਵੀ ਬਹੁਤ ਵੱਡਾ ਫਤਵਾ ਦਿੱਤਾ ਹੈ। ਜੇ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ ਤਾਂ ਇੱਥੇ ਕੋਈ ਹੋਰ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਪਰ ਅਸੀਂ ਆਪਸ ਵਿੱਚ ਡਿਫਰੈਂਸਿਸ ਪਾ ਦਿੰਦੇ ਹਾਂ, ਆਪਸ ਵਿੱਚ ਸੈਲਫ ਇੰਟਰਸਟ ਕਹਿ ਲਈਏ ਜਾਂ ਕੁਝ ਵੀ ਕਹਿ ਲਈਏ, ਕਿਉਂਕਿ ਜੇ ਪ੍ਰਧਾਨ ਬਾਕੀ ਪਾਰਟੀ 'ਚ ਪ੍ਰਧਾਨ ਬਦਲਦੇ ਨੇ, ਕਿਸੇ 2 ਸਾਲ ਰਹਿੰਦਾ, ਕਿਸੇ 4 ਸਾਲ ਰਹਿੰਦਾ, ਕਿਸੇ 5 ਸਾਲ ਰਹਿੰਦਾ, ਜੇ ਉਹ ਤੋਂ ਬਾਅਦ ਬਦਲ ਕੇ ਨਵਾਂ ਪ੍ਰਧਾਨ ਵੀ ਆ ਜਾਏ ਤਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ। ਐਵੇਂ ਪਤਾ ਨਹੀਂ ਕਿਉਂ ਇੰਨਾ ਲਾਲਚ ਦੀ ਗੱਲ ਕਹਿ ਲਈਏ ਆਪਾਂ, ਕੁਝ ਵੀ ਕਹਿ ਲਈਏ। ਤੇ ਜੇ ਬੰਦਾ ਗੁਰੂ ਮਹਾਰਾਜ ਦੀ ਬਖਸ਼ਿਸ਼ ਸਮਝ ਕੇ, ਕੋਈ ਦਾਤ ਸਮਝ ਕੇ ਇਮਾਨਦਾਰੀ ਨਾਲ ਕੰਮ ਕਰਨ ਦੀ ਗੱਲ ਕਰ ਲਵੇ ਤਾਂ ਫਿਰ ਲਾਲਚ ਰਹਿੰਦਾ ਨਹੀਂ।
ਤੁਹਾਡੇ ਜਿਹੜੇ ਕੱਟੜ ਵਿਰੋਧੀ ਨੇ ਕਾਂਗਰਸ ਵਾਲੇ ਸੁਖਜਿੰਦਰ ਸਿੰਘ ਰੰਧਾਵਾ, ਉਹਨੀ ਉਹ ਵੀ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਵੱਡਾ ਹੋਣਾ ਚਾਹੀਦਾ, ਸੁਰਜੀਤ ਹੋਣਾ ਚਾਹੀਦਾ, ਪਰ ਕਹਿੰਦੇ ਸੁਖਬੀਰ ਬਾਦਲ ਦੀ ਅਗਵਾਈ 'ਚ ਹੋ ਹੀ ਨਹੀਂ ਸਕਦਾ।
ਦੇਖੋ, ਹਰ ਬੰਦਾ ਚਾਹੁੰਦਾ ਹੈ ਜਿੰਨਾ ਚਿਰ ਕੋਈ ਖੇਤਰੀ ਪਾਰਟੀ ਨਾ ਹੋਊਗੀ ਔਰ ਤਕੜੀ ਨਹੀਂ ਹੋਊਗੀ, ਸਟਰੋਂਗ ਨਹੀਂ ਹੋਊਗੀ, ਜੇ ਪੰਜਾਬ ਦੇ ਹਿੱਤਾਂ ਬਾਰੇ ਕੋਈ ਸੋਚ ਸਕਦਾ ਹੈ ਤਾਂ ਖੇਤਰੀ ਪਾਰਟੀ ਸੋਚ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ ਸੋਚ ਸਕਦਾ ਹੈ। ਅੱਜ ਆਪ ਦੀ ਸਰਕਾਰ ਹੈ, ਇਹਦਾ ਇੰਟਰਸਟ ਕਿੱਥੇ ਹੈ? ਦਿੱਲੀ ਹੈ। ਕੋਈ ਗੱਲ ਛੋਟੀ ਤੋਂ ਗੱਲ ਹੋ ਜੇ, ਵੱਡੀ ਗੱਲ ਹੋ ਜੇ, ਦਿੱਲੀ ਚਲੇ ਜਾਂਦੇ ਨੇ। ਇਸ ਤਰ੍ਹਾਂ ਕਾਂਗਰਸ ਦੀ ਗੱਲ ਹੈ, ਕਾਂਗਰਸ ਵੀ ਦਿੱਲੀ ਨਾਲ ਜੁੜੀ ਹੋਈ ਹੈ ਤੇ ਜਿਹੜੀ ਭਾਜਪਾ ਹੈ ਉਹ ਤਾਂ ਹੈ ਹੀ ਦਿੱਲੀ ਨਾਲ। ਸੋ ਜੇ ਪੰਜਾਬ ਦੇ ਹਿੱਤ ਦੀ ਕੋਈ ਗੱਲ ਕਰ ਸਕਦਾ, ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ। ਤੇ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਜੇ ਅਸੀਂ ਇਮਾਨਦਾਰੀ ਤੇ ਦਿਆਨਤਦਾਰੀ ਰੱਖ ਲਈਏ ਤੇ ਜੇ ਪੰਜਾਬ ਦੀ ਗੱਲ ਕਰ ਲਈਏ, ਆਪਣੇ ਹਿੱਤ ਛੱਡ ਕੇ ਪਾਰਟੀ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਲਈਏ, ਤਾਂ ਫਿਰ ਕੋਈ ਦੋ ਰਾਇ ਨਹੀਂ। ਜਿੰਨੀਆਂ ਲੜਾਈਆਂ ਲੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ ਨੇ ਅੱਜ ਤੱਕ, ਜਿੰਨੀਆਂ ਵੀ ਲੜੀਆਂ ਨੇ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ, ਕਿਸੇ ਵੀ ਪਾਰਟੀ ਨੇ ਲੜਾਈ ਨਹੀਂ ਲੜੀ ਜਿੰਨੀ ਸ਼੍ਰੋਮਣੀ ਅਕਾਲੀ ਦਲ ਨੇ ਲੜਾਈ ਲੜੀ ਹੈ।
ਲਾਸਟ ਸਵਾਲ ਹੈ ਮੇਰਾ, ਤੁਸੀਂ ਵੀ ਗੱਲ ਕੀਤੀ ਹੈ ਕਿ ਤੁਹਾਡੇ ਪਰਿਵਾਰ ਦੀ ਬਾਦਲ ਪਰਿਵਾਰ ਨਾਲ ਬੜੀ ਨੇੜਤਾ ਰਹੀ ਹੈ, ਅਸਤੀਫਾ ਦੇਣ ਤੋਂ ਬਾਅਦ ਕੋਈ ਸੁਖਬੀਰ ਬਾਦਲ ਨਾਲ ਤੁਹਾਡੀ ਗੱਲਬਾਤ ਹੋਈ?
ਨਹੀਂ, ਹਾਲੇ ਕੋਈ ਗੱਲ ਨਹੀਂ ਹੋਈ, ਹਾਲੇ ਕੋਈ ਗੱਲ ਨਹੀਂ ਹੋਈ। ਜਿੱਦਾਂ ਸਹੀ ਤਰੀਕੇ ਨਾਲ ਜੋ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਹੈ, ਜਦੋਂ ਉਹ ਪੂਰਾ ਲਾਗੂ ਹੋਗਾ ਫਿਰ ਸਾਡੇ ਕੋਈ ਹੈ ਹੀ ਨਹੀਂ, ਗਰਾਜੇ ਨਹੀਂ। ਸੁਰਜੀਤ ਰੱਖੜੇ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਮੈਂ ਤਾਂ ਅੱਜ ਘਰੇ ਬੈਠ ਜਾ, ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਮੈਂ ਇਲੈਕਸ਼ਨ ਜਿੱਤ ਜਾ, ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਮੈਂ ਇਲੈਕਸ਼ਨ ਹਾਰ ਜਾ, ਮੈਨੂੰ ਤਾਂ ਨਹੀਂ ਫਰਕ ਪੈਂਦਾ। ਮੈਂ ਮੰਤਰੀ ਬਣ ਜਾ ਤਾਂ ਫਰਕ ਨਹੀਂ ਪੈਂਦਾ।
ਮੈਂ ਤਾਂ ਉਸ ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਚਾਹੁੰਦਾ ਕਿ ਉਹਦੀ ਮਿਹਰ ਹੋਣੀ ਚਾਹੀਦੀ ਹੈ। ਬਾਕੀ ਸਾਰੀਆਂ ਗੱਲਾਂ ਛੋਟੀਆਂ ਨੇ, ਵਹਿਮ ਹੈ ਸਾਨੂੰ ਕਿ ਮੰਤਰੀ ਬਣ ਕੇ ਬੰਦਾ ਬਹੁਤ ਵੱਡਾ ਬਣ ਜਾਂਦਾ, ਐਮਐਲਏ ਬਣ ਕੇ ਬੜਾ ਵੱਡਾ ਬੰਦਾ ਬਣ ਜਾਂਦਾ। ਜਿੰਨੀ ਸੰਤੁਸ਼ਟੀ ਤੁਹਾਨੂੰ ਆਪਣਾ ਘਰ ਦਾ ਕੰਮ ਕਰਕੇ, ਖਾਸ ਕਰਕੇ ਤੁਸੀਂ ਕਿਸਾਨ ਅੰਦੋਲਨ ਦੀ ਗੱਲ ਕੀਤੀ ਹੈ, ਖੇਤੀ ਜਿੰਨੀ ਸੰਤੁਸ਼ਟੀ ਹੈ ਉਨੀ ਦੁਨੀਆ ਦੇ ਕਿਸੇ ਕੰਮ 'ਚ ਸੰਤੁਸ਼ਟੀ ਹੈ ਹੀ ਨਹੀਂ। ਕਦੇ ਦੇਖ ਲਓ ਕਿਸੇ ਨੂੰ ਕਰਕੇ। ਪਰ ਮੈਂ ਆਪ ਖੁਦ ਖੇਤੀ ਆਪਣੇ ਪੂਰੇ ਉਹਦੇ ਨਾਲ ਕੀਤੀ ਹੈ ਤੇ ਜਿੰਨੀ ਸੰਤੁਸ਼ਟੀ ਤੁਹਾਨੂੰ ਕੰਮ ਕਰਕੇ ਮਿਲਦੀ ਹੈ ਨਾ, ਹੋਰ ਕਿਸੇ ਕੰਮ 'ਚ ਮਿਲਦੀ ਨਹੀਂ ਹੈ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਾਡੇ ਨਾਲ ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਸੀਗੇ, ਜਿਹੜੇ ਕਹਿੰਦੇ ਕਿ ਪੰਜਾਬ ਦੇ ਹਿੱਤ ਦੀ ਗੱਲ ਸਿਰਫ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ, ਪਰ ਜਿਹੜੇ ਅਕਾਲੀ ਦਲ ਦੇ ਨੇਤਾ ਨੇ ਉਹਨਾਂ ਨੂੰ ਵੀ ਆਪਣੇ ਹਿੱਤ ਛੱਡ ਕੇ ਇਕਜੁੱਟ ਹੋਣ ਦੀ ਲੋੜ ਹੈ।